ਕਪੂਰਥਲਾ ਦੇ ਵਿੱਚ ਸਵੇਰ ਤੋਂ ਹੀ ਕਾਫੀ ਭਾਰੀ ਮੀਂਹ ਪੈ ਰਿਹਾ ਹੈ। ਜਿਸ ਤਰ੍ਹਾਂ ਮੌਸਮ ਵਿਭਾਗ ਨੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਸੀ, ਉਸੇ ਮੁਤਾਬਿਕ ਕਪੂਰਥਲਾ ਵਿੱਚ ਤੜਕਸਾਰ ਤੋਂ ਮੀਂਹ ਪੈ ਰਿਹਾ ਹੈ, ਜਿਸ ਨਾਲ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਲੋਕਾਂ ਦਾ ਕਹਿਣਾ ਕਿ ਪੀ ਲੋਕਾਂ ਦਾ ਕਹਿਣਾ ਹੈ ਕਿ ਮੀਂਹ ਪੈਣ ਨਾਲ ਇੱਕ ਪਾਸੇ ਹੁਮਸ ਭਰੀ ਗਰਮੀ ਤੋਂ ਰਾਹਤ ਮਿਲੀ ਹੈ, ਪਰ ਦੂਜੇ ਪਾਸੇ ਮੀਂਹ ਪੈਣ ਨਾਲ ਮੁਸ਼ਕਲਾਂ ਦੇ ਵੀ ਖੜੀਆਂ ਹੋ ਗਈਆਂ ਨੇ।
ਵਿਨੋਦ ਕੁਮਾਰ ਜੀ।
ਮਨੋਜ ਜੀ, ਕੀ ਕਹਿਣਾ ਚਾਹੋਗੇ ਅੱਜ ਅ, ਮੀਂਹ ਪੈ ਰਿਹਾ?
ਅੱਜ ਦੇ ਮੀਂਹ 'ਚ ਬਹੁ
ਪਹਿਲੇ ਹੀ ਅ, ਕਹਿ ਦਿੱਤਾ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਤਿੰਨ ਦਿਨ ਲਈ ਜਿਹੜਾ ਵਾ ਅਲਰਟ ਜਾਰੀ ਕੀਤਾ ਗਿਆ ਸੀਗਾ ਮੀਂਹ ਨੂੰ ਲੈ ਕੇ।
ਬਹੁਤ ਵਧੀਆ ਜੀ, ਅੱਜ ਮੌਸਮ ਐਨ ਬਹੁਤ ਵਧੀਆ ਹੋਇਆ ਹੋਇਆ ਵਾ।
ਹੂੰ
ਬਾਕੀ ਲੋਕੀ ਆਪਣਾ ਹਿਸਾਬ ਕਿਤਾਬ ਨਾਲ ਦੇਖਣ, ਤਿੰਨ ਦਿਨ ਦਾ ਅਲਰਟ ਕਰਕੇ ਥੋੜ੍ਹੀ ਜਿਹੀ ਤੰਗੀ ਆਏਗੀ, ਲੇਕਿਨ ਮੌਸਮ ਜਿਹੜਾ ਥੋੜ੍ਹਾ ਜਿਹਾ ਵਧੀਆ ਹੋ ਜਾਏਗਾ।
ਹੂੰ ਹੂੰ ਹੂੰ
ਇਸ ਕਰਕੇ ਥੋੜ੍ਹੀ ਜਿਹੜੀ ਗਰਮੀ ਪੈ ਰਹੀ ਸੀ ਦੋ ਤਿੰਨ ਦਿਨਾਂ ਤੋਂ, ਉੱਥੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੈ।
ਹੂੰ
ਅਤੇ ਬਾਕੀ ਦੇਖੋ ਜੀ, ਬਾਕੀ ਮੌਸਮ ਬਹੁਤ ਵਧੀਆ, ਐਨ ਖੁਸ਼ਨੁਮਾ ਹੋ ਗਿਆ ਹੈ, ਵਧੀਆ ਹੋ।
ਪਰ ਮੀਂਹ ਦੇ ਨਾਲ ਅ, ਪਰੇਸ਼ਾਨੀਆਂ ਵੀ ਜਿਹੜੀਆਂ ਸਾਹਮਣੇ ਆਉਂਦੀਆਂ।
ਪਰੇਸ਼ਾਨੀਆਂ ਬਹੁਤ ਜੀ, ਜੇ ਹੁਣ ਤੁਸੀਂ ਜੇ ਖੁਸ਼ੀ ਲੈਣੀ ਹੈ ਤਾਂ ਪਰੇਸ਼ਾਨੀ ਤਾਂ ਝੇਲਣੀ ਪੈਣੀ ਹੈ ਜੀ।
ਹੂੰ
ਇਸ ਕਰਕੇ ਬਹੁਤ ਵਧੀਆ, ਬਹੁਤ ਫਸਟ ਕਲਾਸ ਹੋ ਰਿਹਾ।
ਹਾਂ।
ਬਾਕੀ ਘੰਟਾ ਦੋ ਘੰਟੇ ਦੀ ਪਰੇਸ਼ਾਨੀ ਹੁੰਦੀ ਹੈ, ਬਾਅਦ 'ਚ ਮੌਸਮ ਵੀ ਅੱਛਾ ਹੋ ਜਾਂਦਾ ਹੈ, ਦਿਨ ਵੀ ਅੱਛਾ ਗੁਜ਼ਰਦਾ ਹੈ, ਗਰਮੀ ਤੋਂ ਰਾਹਤ ਮਿਲਦੀ ਹੈ। ਠੀਕ ਹੈ ਜੀ, ਹੋਰ ਕੋਈ ਸੇਵਾ?
ਸੁਨੀਲ ਦੱਤਾ।
ਕੀ ਕਹਿਣਾ ਚਾਹੋਗੇ, ਅੱਜ ਸਵੇਰ ਤੋਂ ਹੀ ਜਿਹੜਾ ਵਾ ਮੀਂਹ ਪੈ ਰਿਹਾ?
ਅੱਜ ਜਿਹੜੀ ਸਵੇਰ ਤੋਂ ਬਾਰਿਸ਼ ਹੋ ਰਹੀ ਹੈ, ਇਹ ਫਸਲਾਂ 'ਤੇ ਬੜਾ ਨੁਕਸਾਨ ਕਰ ਰਹੀ ਹੈ ਅਤੇ ਹੜ੍ਹ ਵਾਲੀ ਸਥਿਤੀ ਵਾਲਾ ਮਾਹੌਲ ਬਣਿਆ ਹੋਇਆ ਹੈ।
ਹੂੰ ਹੂੰ
ਸਾਡੇ ਇਲਾਕੇ ਵਿੱਚ ਕਦੀ ਇੰਨਾ ਪਾਣੀ ਇਕੱਠਾ ਨਹੀਂ ਹੋਇਆ ਜੋ ਅੱਜ ਦੇਖਣ ਨੂੰ ਮਿਲ ਰਿਹਾ ਹੈ।
ਹੂੰ
ਇਹ ਪਾਣੀ ਬਹੁਤ ਨੁਕਸਾਨ ਕਰੇਗਾ। ਅਗਰ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਆ ਤਾਂ ਆਪਣੇ ਆਪਣੇ ਘਰਾਂ 'ਚ ਰਹੋ।
ਹੂੰ
ਜਦੋਂ ਬਾਰਿਸ਼ ਹਟ ਜਾਵੇ ਤਾਂ ਉਦੋਂ ਹੀ ਨਿਕਲੋ, ਕਿਉਂਕਿ ਪਾਣੀ ਦੋ ਦੋ ਤਿੰਨ ਤਿੰਨ ਫੁੱਟ ਹੋ ਚੁੱਕਾ ਹੈ।
ਹੂੰ ਹਾਂ, ਤੇ ਅ, ਮੌਸਮ ਵਿਭਾਗ ਨੇ ਪਹਿਲੇ ਤਿੰਨ ਦਿਨ ਦਾ ਅਲਰਟ ਜਾਰੀ ਕੀਤਾ ਸੀਗਾ ਪੰਜਾਬ ਦੇ ਵਿੱਚ ਕਿ ਤਿੰਨ ਦਿਨ ਮੀਂਹ ਜਿਹੜਾ ਵਾ ਦੱਬ ਕੇ ਪਏਗਾ।
ਹੂੰ।
ਕੀ ਕਹੋਗੇ ਇਸ ਬਾਰੇ?
ਮੌਸਮ ਵਿਭਾਗ ਨੇ ਲੋਕਾਂ ਨੂੰ ਚੇਤਾਵਨੀ ਤਾਂ ਦਿੱਤੀ, ਪਰ ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਆਪਣਾ ਇੰਤਜ਼ਾਮ ਕਰ ਲਿਆ ਉਹ ਤਾਂ ਠੀਕ ਰਹਿਣਗੇ, ਜਿਨ੍ਹਾਂ ਨੇ ਵਿਚਾਰਿਆਂ ਨੇ ਝੁੱਗੀ ਝੌਂਪੜੀ ਵਾਲਿਆਂ ਨੇ ਨਹੀਂ ਇੰਤਜ਼ਾਮ ਕੀਤਾ ਹੋਊਗਾ, ਉਹਨਾਂ ਲਈ ਬਹੁਤ ਨੁਕਸਾਨ ਹੋਏਗਾ।
ਹੂੰ ਹੂੰ।
ਠੀਕ ਹੈ।